ਗਿੱਲ ਵੱਲੋਂ 1000
ਸ਼ੇਰਾ ਸਿਵੀਆਂ ਕੈਨੇਡਾ ਵੱਲੋਂ ਪਹੁੰਚ ਚੁੱਕਿਆ।
ਪਿਆਰ ਨਾਲ, ਪਿਆਰ ਨਾਲ।
ਓ ਜੱਗੂ, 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 ਜੱਗੂ ਤੇ ਪ੍ਰੀਤ, ਪ੍ਰੀਤ ਤੇ ਜੱਗੂ, ਜੱਗੂ ਤੇ ਪ੍ਰੀਤ, ਪ੍ਰੀਤ ਤੇ ਜੱਗੂ, ਜੱਗੂ ਤੇ ਪ੍ਰੀਤ, ਜੱਗੂ ਹੱਕ ਵਾਲੀਆ, ਪ੍ਰੀਤ ਤੂੰ।
ਸਿਰੇ ਦੀ ਖੇਡ ਖੇਡੀ ਜਾ ਰਹੀ ਹੈ ਉਧਰਲੇ ਪਾਸੇ। ਆ ਜੀ ਓਏ ਕੀਪਿਆ, ਜੀ ਓਏ ਕੀਪਿਆ। ਵੇਖਾਂਗੇ ਪਹਿਲੀ ਰੇਡ ਅਮਰਗੜ੍ਹ ਵਾਲਿਆ, ਚੱਕ ਦੇ ਮਾਈਕ ਫਿਰ।
ਕਹਿੰਦੇ ਪਹਿਲੇ ਦੂਸਰੇ ਸੈਮੀਫਾਈਨਲ ਦੀ ਪਹਿਲੀ ਕਬੱਡੀ ਪੈ ਗਈ ਮੇਰੇ ਮਿੱਤਰੋ। ਰਕੇਸ਼ ਬਾਪਰੀ ਇਸ ਵੇਲੇ ਜੋਗੇ ਵਾਲੇ ਦੀ ਟੀਮ ਪਰਲੇ ਪਾਸੇ ਹੈ ਤੇ ਪੰਜਗਰਾਈਂ ਕਲਾਂ ਦੀ ਟੀਮ ਜਿੱਧਰੋਂ ਕਬੱਡੀ ਪਈ ਹੋਈ ਹੈ। ਪਹਿਲੀ ਕਬੱਡੀ ਰਕੇਸ਼ ਬਾਪਰ ਦੀ ਤੇ ਇੱਕ ਪਾਸੇ ਦੀਪਾ ਲੀਲਾ ਵਾਲਾ ਗਗਨਾ ਖੜਾ ਨੌਜਵਾਨ, ਨਾਲ ਕੀਪੇ ਹੋਣੀਂ ਤਿਆਰ। ਹੁਣ ਪਹਿਲਾ ਜੱਫਾ ਕੀਪਾ ਜੋਗੇ ਵਾਲੀਆ।
ਆ ਡੇਢ ਵਾਲਾ ਟੰਗਤਾ, ਡੇਢ ਵਾਲਾ ਬੋਪਰ ਵਾਲਾ ਟੰਗਤਾ। ਆਓ ਦੇਖਾਂਗੇ ਮੁੱਲਾਂਪੁਰ ਦੇ ਇਲਾਕੇ ਦਾ।
ਜੱਗੂ ਦੇ ਦੋ ਜੱਫੇ, ਲਾਡੀ ਸੰਧੂ ਵੱਲੋਂ 1000 ਦੇ ਜੱਗੂ ਦੇ ਦੋ ਜੱਫੇ। ਲੋ ਵਿੱਕੀ ਜਾਂਗਪੁਰ ਵਾਲਾ ਦਿਲਬਾਗ ਕਰਦੇ ਗੱਲ।
ਜਾਂਗਪੁਰੀਆ ਵਿੱਕੀ, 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 ਵਿੱਕੀ। ਤੇ ਧੂੜ ਵਾਲਾ ਕਹਿੰਦਾ ਬੰਜ ਬਰਾਬਰ ਦਾ ਇੱਧਰ ਗੱਡਿਆ ਗਿਆ ਆ, ਬਰਾਬਰ ਦਾ ਬੰਜ ਇੱਧਰ ਗੱਡਿਆ ਗਿਆ ਆ। ਇਹ ਭਾਦੜੇ ਵਾਲਾ ਪਿਛਲੇ ਦਿਨੀਂ ਮੁੰਡੇ ਨੇ ਟਰੈਕਟਰ ਵੀ ਜਿੱਤਿਆ। ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਹੈ, ਅੱਜ ਕੱਲ੍ਹ ਚੜ੍ਹਾਈਆਂ ਦੇ ਵਿੱਚ ਹੈ।
ਇਹ ਮੁੰਡਾ ਟਰੈਕਟਰ ਦਾ ਜੇਤੂ ਹੈ ਮੇਰੇ ਮਿੱਤਰੋ। ਜੱਗੂ ਦਾ ਇੱਕ ਜੱਫਾ ਹੋ ਗਿਆ ਲਾਡੀ ਬਾਈ, ਤੇ ਦੂਜਾ ਜਦੋਂ ਲਾਤਾ ਤੇ ਪੈਸੇ ਨਾਲ ਦੀ ਨਾਲ ਰੇਡਰ ਜਾਫੀ ਨੂੰ ਦਿੱਤੇ ਜਾਣਗੇ। ਲਓ ਸਾਹਮਣੇ ਮਣੀ ਗਿੱਲ ਵੱਲੋਂ 1000 ਜੱਫੇ ਦਾ ਪਹੁੰਚ ਗਿਆ ਤਾਂ ਦੇ ਦਿਓ ਮੇਰਾ ਵੀਰ ਬਣ ਕੇ। ਪਹਿਲਾ ਜਿਹੜਾ ਗਗਨ ਬਾਈ ਹੋਣਾਂ
ਡੇਢ ਵਾਲਾ ਬੋਲਿਆ ਵੀਰਿਆ, ਉਹ ਡੇਢ ਵਾਲੇ ਪੈਸੇ, ਪਰ ਭਾਦੜੇ ਵਾਲਾ, ਭਾਦੜੇ ਵਾਲਾ ਹੋ ਜਾਂਦਾ ਵਾਟਾਂ ਵੜਦਾ। ਅਗਲੀ ਰੇਡ ਪ੍ਰੀਤ ਤੂਤਾਂ ਵਾਲਾ ਮੁੰਡਾ ਫਿਰੋਜ਼ਪੁਰੀਆ।
ਇੱਕ ਮਿੰਟ ਬਾਅਦ ਗਗਨ ਬਰਾੜ ਤੇ ਸ਼ੰਟੀ ਪੰਜਗਰਾਈਂ ਵੱਲੋਂ ਬਾਈ ਪਹਿਲੇ ਡੇਢ ਨੰਬਰ ਦਾ 1000 ਬੋਲਿਆ ਗਿਆ ਸੀ, ਉਹ ਪਹੁੰਚਦਾ ਕਰੋ ਪਲੇਅਰ ਤੱਕ। ਬਹੁਤ ਬਹੁਤ ਧੰਨਵਾਦ ਹੋਊਗਾ ਮੇਰਾ ਵੀਰ। ਲਓ ਸਾਹਮਣੇ ਜੱਗੂ, ਜੱਗੂ, ਜੱਗੂ। ਲਓ
ਅੱਜ ਜੱਗੂ ਦਾ ਪੰਜ ਗਰਾਈਆਂ ਦੇ ਵਿੱਚ ਰੈਂਬੋ ਆਇਆ ਹੋਇਆ, ਰੈਂਬੋ ਆਇਆ ਹੋਇਆ।
ਮੈਂ ਵੀ ਜੱਗੂ ਦੇ ਦੋ ਜੱਫੇ ਹੋ ਗਏ। ਲਾਡੀ ਸੰਧੂ 1000 ਰੁਪਇਆ ਪਹੁੰਚਦਾ ਕਰ ਦਿਓ ਮੇਰੇ ਵੀਰ, ਬਹੁਤ ਬਹੁਤ ਧੰਨਵਾਦ ਹੋਵੇਗਾ। ਲਓ ਸਾਹਮਣੇ ਕਬੱਡੀ ਵਾਪਰੀ ਹੈ ਰਕੇਸ਼ ਦੀ। ਸ਼ੇਰੇ ਸਿਵੀਆਂ ਵੱਲੋਂ, ਕੈਨੇਡਾ ਵਾਲੇ ਵੱਲੋਂ ਜੱਗੂ ਦਾ ਜੱਫਾ 5000 ਦਾ ਮੇਰੇ ਮਿੱਤਰੋ।
ਇਧਰ ਮੰਨੀ ਨੇ ਜੱਫਾ ਲਾ ਦਿੱਤਾ ਤੇ ਰੀਪਲੇ ਦੀ ਮੰਗ ਹੋ ਗਈ ਹੈ। ਰੀਪਲੇ ਵੀਰ ਚੈੱਕ ਕਰ ਲੈਣਗੇ। ਆਹ ਰੀਪਲੇ ਰੇਡਰ ਨੇ ਮੰਗ ਕਰ ਲਈ ਹੈ, ਪਰ ਹੁਣ ਵੇਖਾਂਗੇ ਅਗਲੀ ਰੇਡ ਇਧਰ ਪਾਉਣ ਦੇ ਲਈ ਮੁੰਡਾ ਜਾਂਗਪੁਰ ਵਾਲਾ ਤਿਆਰ ਹੈ। ਦੂਜਾ ਸੈਮੀ ਮੈਚ ਪੰਜ ਗਰਾਈਆਂ ਦੇ ਕਬੱਡੀ ਕੱਪ ਦਾ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਹੈ, ਸਾਰੇ NRI ਵੀਰ ਆ।
ਹਾਂਜੀ, ਜੱਗੂ ਦੇ ਦੋ ਜੱਫੇ ਜੱਸ ਬਰਾੜ ਵੱਲੋਂ ਗੋਰੇ ਗਿੱਲ ਕਬੱਡੀ ਖਿਡਾਰੀ ਦੀ ਯਾਦ ਵਿੱਚ 1100 ਦੇ ਹੋਣਗੇ ਜੱਗੂ ਦੇ ਦੋ ਜੱਫੇ। ਗੋਰਾ ਬਰਾੜ ਸਾਡਾ ਵੀਰ, ਬਹੁਤ ਬਹੁਤ ਧੰਨਵਾਦ। ਗੋਰੇ ਗਿੱਲ ਦੀ ਯਾਦ ਵਿੱਚ ਜਿਹੜੇ ਵੱਡੇ ਮਾਣ ਦਿੱਤੇ ਜਾਣੇ ਆ ਸਾਡੇ ਵੀਰਾਂ ਵੱਲੋਂ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਇਸ ਵੇਲੇ ਸੋਨੀ ਭਾਦੜੇ ਵਾਲਾ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ। ਇਸ ਵੇਲੇ ਸੋਨੀ ਭਾਦੜੇ ਵਾਲਾ, ਦੀਪਾ ਲੀਲਾ ਵਾਲਾ ਤਿਆਰ ਹੈ। ਗਗਨ ਕਹਿੰਦੇ ਇੱਕ ਪਾਸੇ ਮੁੰਡਾ ਤਿਆਰ ਹੈ, ਕੀਪਾ ਤਿਆਰ ਹੈ, ਪੜਾਕੇ ਪੈਣਗੇ ਭਾਦੜੇ ਵਾਲੇ ਸੋਨੀ ਦੀ ਕਬੱਡੀ ਮੇਰੇ ਮਿੱਤਰੋ। ਉਹ ਪੰਜ ਗਰਾਈਂ ਦਾ ਮੇਲਾ ਤੇ ਇਸ ਵੇਲੇ ਦੂਜਾ ਸੈਮੀਫਾਈਨਲ ਮੈਚ ਦੁਨੀਆ ਪੱਬਾਂ ਭਾਰ ਹੋ ਕੇ ਵੇਖ ਰਹੀ ਹੈ। ਆਓ ਵੇਖਦੇ ਹਾਂ ਸਾਹਮਣੇ ਨੰਬਰ ਸੋਨੀ ਨੇ ਜੋੜ ਦਿੱਤਾ ਪੰਜ ਗਰਾਈਂ ਦੀ ਟੀਮ ਦੇ ਵਾਸਤੇ। ਲੈ ਵੀ ਦਿਲਬਾਗ, ਪ੍ਰੀਤ ਤੂਤ ਆ ਗਿਆ।
ਲਓ ਤੂਤਾਂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ। ਆਓ ਵੇਖਾਂਗੇ ਇੱਕ ਤੂਤਾਂ ਦਾ ਗੁਰਜੀਤ ਕੁੜੇ, ਜਿਹਦੀ ਕੌਡੀ ਨਾਲ ਪ੍ਰੀਤ ਕੁੜੇ, ਘੋਲੇ ਸੁਰਾਂ ਦੇ ਵਿੱਚ ਸੰਗੀਤ ਕੁੜੇ। ਪਰ ਇਧਰਲੇ ਪਾਸੇ ਅੱਜ ਦਾ ਟਾਈਮ ਰੈਂਬੋ ਦਾ, ਅੱਜ ਦਾ ਟਾਈਮ ਹਾਕਮ ਵਾਲੀਏ ਦਾ। ਆਓ ਤੂਤਾਂ ਵਾਲੇ ਦੀ ਰੇਡ ਪੈਂਦੀ ਹੋਈ ਆ। ਆਓ ਜੱਗੂ ਤੇ ਪ੍ਰੀਤ ਦੀ ਟੱਕਰ, ਮੇਲਾ ਪੰਜ ਗਰਾਈਂ ਦਾ ਚੱਲਦਾ। ਵੇਖਿਆ ਸਾਹਮਣੇ, ਆਹ ਆਉਂਦਾ ਫਿਰੋਜ਼ਪੁਰੀਆ ਵਾਟਾਂ ਵੱਢਦਾ, ਆਹ ਆਉਂਦਾ ਤੂਤਾਂ ਵਾਲਾ। ਇਸ ਸਮੇਂ ਪੁਆਇੰਟ ਜੋਗੇ ਵਾਲੇ ਦੇ ਲਈ ਜੋੜਦਾ ਹੋਇਆ। ਅਗਲੀ ਰੇਡ ਸੋਨੀ ਭਾਦੜੇ ਵਾਲਾ, ਖੇਡਿਆ ਯੂਰਪ, ਖੇਡਿਆ ਮਲੇਸ਼ੀਆ, ਔਰ ਰੇਡ ਪੈ ਗਈ ਆ ਜੋਗੇ ਵਾਲੇ ਦੇ ਵਿਹੜੇ।
ਆਓ ਕਹਿੰਦੇ ਸੋਨੀ ਭਾਦੜੇ ਵਾਲਾ ਮੇਰੇ ਮਿੱਤਰੋ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕੌਣ ਜੱਫਾ ਲਾਊ? ਲੀਲਾ ਵਾਲਾ ਦੀਪਾ ਤਿਆਰ ਹੈ। ਆਓ ਕਹਿੰਦੇ ਮੁੰਡੇ ਕੀਪੇ ਵਰਗੇ, ਜੋਗੇ ਵਾਲੇ ਦੀ ਟੀਮ ਕਹਿੰਦੇ ਐਨ ਸਿਰੇ ਦੀ ਟੀਮ ਹੈ। ਨਰੋਲ ਪਿੰਡ ਬਾਰ ਓਪਨ ਦੇ ਵਿੱਚ ਵੀ ਸਿਰਾ ਕਰਾਉਂਦੀ ਹੈ। ਕੀਪਾ ਜੋਗੇ ਵਾਲੀ ਤੇ ਸੋਨੀ।
ਕਮਾਲ, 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 ਕਮਾਲ। ਵੇਖ ਨਜ਼ਾਰਾ ਖੜਕੇ, ਟੀਮਾਂ ਇੱਕੋ ਜਿਹੀਆਂ, ਹਾਏ ਡਾਂਗ, ਡਾਂਗ, ਡਾਂਗ ਜਿੱਤਣ ਲਈ ਖੜਕੇ, ਟੀਮਾਂ ਇੱਕੋ ਜਿਹੀਆਂ, ਹਾਏ ਡਾਂਗ ਜਿੱਤਣ ਲਈ ਖੜਕੇ। ਮੇਲਾ ਪੰਜ ਗਰਾਈਂ ਦਾ ਚੱਲਦਾ। ਆਹ ਵੇਖਾਂਗੇ ਸਾਹਮਣੇ, ਉੱਠ ਗੱਭਰੂਆ, ਆਹ ਬਾਜ ਨੇ ਟਰਾਈ ਕੀਤੀ ਹੈ, ਪਰ ਸਾਹਮਣੇ ਵੇਖਾਂਗੇ ਬੋਪਰ ਵਾਲੇ ਦੀ ਰੇਡ ਪੈਂਦੀ ਹੋਈ ਹੈ। ਉਧਰਲੇ ਪਾਸੇ ਕੀ ਯਾਰੀਆਂ 'ਚ ਫੂਕਦੇ ਰਹੇ ਆ ਘਰ ਨੂੰ, ਜੱਟ ਨੇ ਤਾਂ ਦੇਖ ਡੱਕਾ ਵੀ ਨਹੀਂ ਜੋੜਿਆ। ਓਏ ਮਹਿਫਲਾਂ ਬਗਾਨੀਆਂ 'ਚ ਪੀਣ ਤਾਂ ਨਹੀਂ ਗਏ, ਆਪਣੀ ਵਾਰੀ ਤੇ ਕਦੇ ਮਾਰੀ ਚੀਕ ਨਾ, ਸਾਡਾ ਨਾਮ ਲੈ ਕੇ ਰਹੇ ਕੰਮ ਜੋ ਕਢਾਉਂਦੇ। ਹੁਣ ਲੋਕਾਂ ਕੋਲੇ ਕਹਿੰਦੇ ਇਹ ਬੰਦਾ ਠੀਕ ਨਾ, ਹੁਣ ਲੋਕਾਂ ਕੋਲੇ ਕਹਿੰਦੇ ਇਹ ਬੰਦਾ ਠੀਕ ਨਾ, ਪਰ ਲੱਗਦਾ ਵੀ ਜੋਗੇ ਵਾਲੀਏ ਨੇ ਇਧਰਲੇ ਪਾਸੇ।
ਜਿਹੜਾ ਪੁਆਇੰਟ, ਲੈ ਵੀ ਦੀਪੂ, ਜਿਹੜਾ ਪੁਆਇੰਟ ਹੋਲਡ ਕੀਤਾ ਗਿਆ ਸੀ, ਉਹ ਪੁਆਇੰਟ ਰੇਡਰ ਨੂੰ ਦਿੱਤਾ ਗਿਆ, ਉਹ ਪੁਆਇੰਟ ਰੇਡਰ ਨੂੰ ਦਿੱਤਾ ਗਿਆ। ਸਾਡੇ ਵੀਰ ਨੋਟ ਕਰ ਲੈਣਗੇ। ਹਾਂਜੀ ਦੀਪੂ।
ਆਓ ਪ੍ਰੀਤ ਕਹਿੰਦੇ ਤੂਤਾ ਵਾਲਾ ਇਸ ਵੇਲੇ ਰੇਡ ਪਾਉਣ ਦੇ ਲਈ ਜੱਗੂ ਦੇ ਨਾਲ ਜੁੜ ਕੇ ਹੱਥ, ਉਹ ਜੱਗੂ ਦੇ ਨਾਲ ਜੁੜ ਕੇ ਹੱਥ, ਉਹ ਜੱਗੂ ਦੇ ਨਾਲ ਹੱਥ ਜੁੜ ਗਏ। ਤੂਤਾ ਵਾਲੇ ਪ੍ਰੀਤ ਨੂੰ ਮੂਧਾ ਕਰ ਲਿਆ ਜੱਗੂ ਨੇ। ਇੱਥੇ ਰੱਖ, ਇੱਥੇ ਰੱਖ।
ਮਣੀ ਗਿੱਲ ਵੱਲੋਂ 1000
ਸ਼ੇਰਾ ਸਿਮੀਆ ਕੈਨੇਡਾ ਵੱਲੋਂ ਪਹੁੰਚ ਚੁੱਕਿਆ।
ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ।
ਗਰਮ ਨਹੀਂ ਹੋਣਾ ਜੱਗੂ, ਪਿਆਰ ਨਾਲ। ਬਾਜੇ ਮੱਲਣ ਦੇ ਦੋ ਜੱਫਿਆਂ ਦਾ ਗਗਨ ਬਰਾੜ ਵੱਲੋਂ 1000 ਦਿੱਤਾ ਜਾਣਾ ਹੈ। ਲੈ ਵੀ ਜੱਗੂ, ਕੋਈ ਨਹੀਂ, ਛੋਟਾ ਭਰਾ ਹੈ ਆਪਣਾ ਪ੍ਰੀਤ, ਕੋਈ ਗੱਲ ਨਹੀਂ, ਗਰਮੀ ਦੇ ਵਿੱਚ ਕਦੇ ਕਦੇ ਧੱਕਾ ਵੀ ਹੋ
ਮਣੀ ਗਿੱਲ ਵੱਲੋਂ, ਮਣੀ ਗਿੱਲ ਵੱਲੋਂ 1000 ਜੱਗੂ ਦੇ ਲਈ ਆਇਆ ਹੈ। ਬਹੁਤ ਬਹੁਤ ਧੰਨਵਾਦ ਹੈ। ਲਓ ਸੋਨੀ ਭਾਦੜੇ ਵਾਲਾ ਤਿਆਰ ਬਰ ਤਿਆਰ ਹੈ।
ਦਿਲਬਾਗ, 5000 ਰੁਪਇਆ ਸ਼ੇਰੇ ਬਾਈ ਦਾ ਪਹੁੰਚ ਚੁੱਕਿਆ ਹੈ। ਜੱਗੂ ਦੇ ਜੱਫੇ ਦਾ ਬਹੁਤ ਬਹੁਤ ਧੰਨਵਾਦ। ਸ਼ੇਰਾ ਕੈਨੇਡਾ ਵਾਲਾ ਸਾਡਾ ਵੀਰ ਹੈ। ਲਓ ਸਾਹਮਣੇ ਪੈ ਗਈ ਹੈ ਕਬੱਡੀ ਖੇਡ ਮੈਦਾਨ ਦੇ ਵਿੱਚ।
ਭਾਦੜੇ ਵਾਲੇ ਦੀ ਰੇਡ ਮਿੱਤਰੋ, ਜੱਗ ਤੋਂ ਨਿਆਰੀ ਲੱਗੇ ਖੇਡ ਮਿੱਤਰੋ, ਪਰ ਜੋਗੇ ਵਾਲੀਆ ਗਗਨ ਦਾ ਵੀਰ, ਗਗਨ ਦਾ ਵੀਰ, ਆਓ ਵੇਖਾਂਗੇ ਤੈਨੂੰ ਸਾਨੂੰ ਛੱਡ ਅੱਲ੍ਹੜੇ ਬੇਕਦਰੇ, ਗੈਰਾਂ ਨਾਲ ਨਾਤਾ ਜੋੜ ਲਿਆ, ਹੁਣ ਤੇਰੀ ਖਾਤਰ ਵੇਖੀਂ ਅਸੀਂ ਕੀ ਕੰਡੇ ਕੱਢਾਂਗੇ, ਤੂੰ ਜੋ ਵੀ ਕਰਨਾ ਕਰ ਲੈ।
ਪੰਜ ਬਰਾਬਰ ਗੱਡਾਂਗੇ ਜੱਗੂ, ਜੱਗੂ ਵਿੱਕੀ ਛੇੜ ਲਿਆ, ਵਿੱਕੀ ਨੇ ਜੱਗੂ ਛੇੜ ਲਿਆ, ਵਿੱਕੀ ਨੇ ਜੱਗੂ ਛੇੜ ਲਿਆ, ਓ ਵਿੱਕੀ ਨੇ ਜੱਗੂ ਛੇੜ ਲਿਆ, ਵਿੱਕੀ ਨੇ ਜੱਗੂ ਛੇੜ ਲਿਆ, ਵਿੱਕੀ ਨੇ ਜੱਗੂ ਛੇੜ ਲਿਆ, ਵਿੱਕੀ ਨੇ ਜੱਗੂ ਛੇੜ ਲਿਆ।
ਹਾਂ, ਜੱਗੂ। ਹਾਕਮ ਵਾਲੀਆ, ਹਾਕਮ ਵਾਲੀਆ ਆਇਆ ਹੋਇਆ ਹੈ। ਹਾਂ, ਮਣੀ ਗਿੱਲ ਵੱਲੋਂ 1000 ਹੋਰ ਹੈ ਕਿ ਮੁੰਡਿਆਂ ਦੇ ਸੋਹਣਿਆ ਸੁਨੱਖਿਆ, ਲੋਕਾਂ ਨੇ ਨਾਂ ਤੇਰਾ ਰੱਖਿਆ ਰੈਂਬੋ, ਰੈਂਬੋ, ਰੈਂਬੋ ਆਇਆ ਹੋਇਆ ਕਬੱਡੀ ਦਾ।
ਦਿਲਬਾਗ, 5000 ਸ਼ੇਰੇ ਬਾਈ ਦਾ ਫੇਰ ਪਹੁੰਚ ਗਿਆ ਕੈਨੇਡਾ ਵਾਲੇ ਭਰਾ ਦਾ, 5000 ਜੱਗੂ ਦੇ ਜੱਫੇ ਦਾ ਹੋਰ ਪਹੁੰਚ ਗਿਆ। ਆਸ਼ੂ ਬਾਈ, ਪੜਾਕੇ ਤੇ ਪੜਾਕਾ, ਠਾ ਪੜਾਕਾ, ਜੱਫੇ ਤੇ ਜੱਫਾ, ਠਾ ਜੱਫਾ। ਲਓ ਸਾਹਮਣੇ ਰਕੇਸ਼ ਬਾਪਰੀਆ ਇਸ ਵੇਲੇ ਪੰਜ ਗਰਾਈ ਵੱਲੋਂ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਦੇ ਚਾਰ ਤਿਆਰ ਹੈ। ਉਹ ਲੀਲਾ ਵਾਲਿਆ, ਕਹਿੰਦੇ ਕੀਪੇ ਨੂੰ ਜੇ ਮੈਚ ਜਿੱਤਣਾ ਤੇ ਜੱਫੇ ਲਾਉਣੇ ਪੈਣਗੇ। ਜੋਗੇ ਵਾਲੀਆ, ਜੋਗੇ ਵਾਲੀਆ, ਜੋਗੇ ਵਾਲੀਆ, ਜੋਗੇ ਵਾਲੀਆ, ਰਕੇਸ਼ ਬੋਪਰ ਆ ਬਾਪਰੀਆ।
ਲਓ, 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 ਛੱਡ ਮੇਰੀ, ਛੱਡ ਮੇਰੀ, ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ।
ਆਓ ਪਰ ਉਧਰਲੇ ਪਾਸੇ ਕਹਿੰਦਾ ਆਏਂ ਕਿਵੇਂ, ਆਏਂ ਕਿਵੇਂ, ਆਏਂ ਕਿਵੇਂ, ਪਤਾ ਲੱਗੇ ਪੰਜ ਗਰਾਈਆਂ 'ਚ ਮੇਲਾ ਹੁੰਦਾ।
ਉਹ ਪੰਜ ਗਰਾਈਆਂ 'ਚ ਸਾਹਣ ਭਿੜਦੇ, ਮੇਲਾ ਹੁੰਦਾ ਪੰਜ ਗਰਾਈਆਂ 'ਚ ਸਾਹਣ ਭਿੜਦੇ। ਜੱਗੂ, ਜੱਗੂ ਦੁਨੀਆ ਚਾਹੁੰਦੀ ਐ, ਜੱਗੂ ਦੁਨੀਆ ਚਾਹੁੰਦੀ ਐ, ਜੱਗੂ ਦੁਨੀਆ ਚਾਹੁੰਦੀ ਐ, ਚਾਹੁੰਦੀ ਐ, ਚਾਹੁੰਦੀ ਐ, ਚਾਹੁੰਦੀ ਐ, ਜੱਗੂ ਦੁਨੀਆ ਚਾਹੁੰਦੀ ਐ ਜੱਫਾ। ਉਹ ਪ੍ਰੀਤ ਤੇ ਜੱਗੂ, ਜੱਗੂ ਤੇ ਪ੍ਰੀਤ, ਜੱਗੂ ਤੇ ਪ੍ਰੀਤ।
ਉਹ ਜੱਫਾ ਲੱਗ ਗਿਆ, ਜੱਫਾ ਜੱਗੂ ਦਾ, ਨੱਚਦਾ ਪੰਜ ਗਰਾਈਂ ਸਾਰਾ, ਜੱਫਾ ਜੱਗੂ ਦਾ, ਨੱਚਦਾ ਪੰਜ ਗਰਾਈਂ ਸਾਰਾ। ਹਰ ਜੱਫੇ ਤੇ ਮਣੀ ਗਿੱਲ ਵੱਲੋਂ 1000 ਪੁੱਜ ਰਹੇ ਆ। ਆਹ ਪਰ ਇਧਰਲੇ ਪਾਸੇ ਭਾਦਲੇ ਵਾਲਾ, ਆਹ ਮਾਨਸੇ ਵਾਲਾ, ਇਹ ਕਹਿੰਦੇ ਸਿੱਧੂ ਮੂਸੇ ਵਾਲੇ ਦੇ ਇਲਾਕੇ ਤੋਂ ਚੱਲ ਕੇ ਆਇਆ। ਆਹ ਇਸ ਸਮੇਂ
ਉਧਰ ਕਹਿੰਦੇ ਫੇਰ ਮਨੀ ਪ੍ਰਦੀਪਾ ਲੀਲਾ ਵਾਲਾ, ਜੱਫੇ ਤੇ ਜੱਫਾ, ਠਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ। ਸੋਨੀ ਫੜ ਲਿਆ, ਲੀਲਾ ਵਾਲੇ ਦੀਪੇ ਨੇ ਸੋਨੀ ਫੜ ਲਿਆ। ਏ ਉਹ ਪੰਜ ਗਰਾਈਂ ਵਾਲਿਓ, ਉਹ ਪੰਜ ਗਰਾਈਂ ਵਾਲਿਓ,
ਨਜ਼ਾਰਾ, ਨਜ਼ਾਰਾ, ਨਜ਼ਾਰਾ। ਤਾਂਹੀਓਂ ਤੇ ਆਖਿਆ, ਆਹੀ ਤੇ ਮੈਚ ਆ, ਆਹੀ ਤੇ ਇੱਕ ਮੈਚ ਆ, ਨਜ਼ਾਰੇ ਲੈ ਲੈਣ ਦੋ, ਉਹ ਨਜ਼ਾਰੇ ਲੋਕਾਂ ਨੂੰ ਲੈ ਲੈਣ ਦੋ। ਪਰ ਉਧਰ ਵੇਖ, ਵੇਖ ਨਜ਼ਾਰਾ ਵੇਖ, ਲੁਧਿਆਣੇ ਵਾਲਾ ਹਵਾ ਹਵਾਈ, ਹਵਾ ਹਵਾਈ, ਆਹ ਹਵਾ ਹਵਾਈ ਹੋ ਗਿਆ।
ਉਹ ਪੰਜ ਗਰਾਈਂ ਵਾਲੇ, ਆਉਂਦਾ ਨਜ਼ਾਰਾ। ਆ ਇੱਥੇ ਰੱਖ ਲਓ। ਰਕੇਸ਼ ਕਹਿੰਦੇ ਬੋਪਰੀਆ, ਸ਼ੇਰੇ ਬਾਈ ਨੇ ਜੱਗੂ ਦਾ 5000 ਹੋਰ ਭੇਜਤਾ। ਦਿਲਬਾਗ ਬਾਈ ਸ਼ੇਰਾ ਕੈਨੇਡਾ ਵਾਲਾ ਸਾਡਾ ਵੀਰ, ਉਹਦੇ ਵੱਲੋਂ 5000 ਹੋਰ ਆ ਗਿਆ। ਲਓ ਦੂਸਰੇ ਪਾਸੇ ਗਗਨ, ਗਗਨ, ਗਗਨ। ਗੱਗੂ ਸਮਾਲਸਰ ਵੱਲੋਂ ਜੱਗੂ ਨੂੰ 1000। ਲੈ ਮਨੀ, ਜੱਗੂ ਦੇ ਪੈਸੇ ਫੜ ਲਈਂ ਵੀ ਨੌਜਵਾਨ। ਲਓ ਜੱਗੂ ਸਾਡਾ।
ਪ੍ਰੀਤ ਤੁਰ ਪਿਆ ਪਾਲੇ ਤੋਂ।
ਓ ਪ੍ਰੀਤ ਤੁਰ ਪਿਆ ਪਾਲੇ ਤੋਂ ਜੱਗੂ।
ਆਓ ਬਾਜ, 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 ਦੋ ਬਾਜ ਤਿਆਰ ਹੈ, ਨਾਲ ਹਾਕਮ ਵਾਲੀਆ ਤਿਆਰ ਹੈ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਆਹ ਕਬੱਡੀ ਇਸ ਸਮੇਂ ਤੂਤਾਂ ਵਾਲਾ ਕਰ ਟੱਚ। ਆਹ ਆਉਂਦਾ ਪੁਆਇੰਟ ਜੋਗੇ ਵਾਲੇ ਦੀ ਟੀਮ ਦੇ ਲਈ ਜੋੜਦਾ ਹੋਇਆ। ਲਓ ਬੋਪਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਹੈ। ਆਹ ਮੁੰਡਾ ਕਹਿੰਦੇ ਬੋਪਰ ਵਾਲੇ ਹੁਸ਼ਿਆਰੇ ਦੇ ਪਿੰਡ ਦਾ, ਇਹ ਪ੍ਰਵੀਨ ਦੇ ਪਿੰਡ ਦਾ। ਆਹ ਕਬੱਡੀ ਪਾਉਂਦਾ ਹੋਇਆ ਇਸ ਸਮੇਂ ਬੋਪਰ ਦੇ ਰਕੇਸ਼ ਦੀ ਰੇਡ। ਪੰਜ ਗਰਾਈਂ ਦਾ ਮੇਲਾ ਚੱਲਦਾ ਹੋਇਆ, ਦੂਜਾ ਸੈਮੀ ਖੇਡਿਆ ਜਾ ਰਿਹਾ। ਆਹ ਲਵ ਔਲਖ ਹੋਣਾਂ ਦਾ, ਜਥੇਦਾਰ ਹੋਣਾਂ ਦਾ ਮੇਲਾ ਐਨ ਸਿਰੇ ਦਾ। ਇਧਰਲੇ ਪਾਸੇ ਵੇਖ ਨਜ਼ਾਰਾ, ਵੇਖ ਨਜ਼ਾਰਾ, ਵੇਖ। ਆਹ ਜੋਗੇ ਵਾਲੀਏ ਮਖੂ ਵਾਲੇ, ਫਿਰੋਜ਼ਪੁਰ ਵਾਲੇ ਅੱਜ ਦੱਸਣਗੇ।
ਇਹ ਕੀਪਾ ਕਹਿੰਦੇ ਜੋਗੇ ਵਾਲੀ ਆ ਮੇਰੇ ਮਿੱਤਰੋ, ਕੀਪਾ ਕਹਿੰਦੇ ਜੋਗੇ ਵਾਲੀ ਆ। ਲੈ ਵੀ ਦਿਲਬਾਗ, ਹੁਣ ਗੱਲ ਕਰਦੇ ਮੇਰਾ ਵੀਰ। ਹੈਪੀ ਬਰਾੜ ਵੱਲੋਂ ਸਾਡੇ ਕੀਪੇ ਦੇ ਲਈ 500 ਆਇਆ। ਕੀਪੇ ਮਾਇਆ ਦੇ ਗੱਫੇ ਫੜੀ ਚੱਲੀ ਮਨੀ ਬਾਈ, ਬਹੁਤ ਬਹੁਤ ਧੰਨਵਾਦ ਹੋਵੇਗਾ। ਲਓ ਸਾਹਮਣੇ ਕਬੱਡੀ, ਦਿਲਬਾਗ, ਵਿੱਕੀ ਆ ਗਿਆ। ਲਓ ਵਿੱਕੀ, ਇੱਕ ਪਾਸੇ ਬਾਜ ਪੰਜ ਗਰਾਈ ਵਾਲਾ, ਇਹ ਆ ਬਾਜ, ਬਾਜ ਤੇ ਵਿੱਕੀ ਜੰਗਪੁਰੀਆ, ਹੋ ਗਈ ਟੱਕਰ ਬੱਬਰ ਸ਼ੇਰਾਂ ਦੀ। ਪੰਜ ਗਰਾਈ ਵਾਲਾ ਬਾਜ ਦੇ ਲਈ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਲਓ ਸਾਹਮਣੇ ਜੱਫਾ, ਲੈ ਵੀ ਦਿਲਬਾਗ ਚੱਕ ਮਾਈਕ, ਪੈਂਦੀ ਹੈ ਕਬੱਡੀ।
ਆ ਬਾਜ ਬਾਜ ਹੋ ਗਈ ਮਿੱਤਰੋ, ਜਦੋਂ ਬਾਜ ਨੇ ਜੱਫਾ ਪੰਜ ਗਰਾਈ ਵਿੱਚ ਲਾਇਆ, ਬਾਜ ਬਾਜ ਹੋ ਗਈ ਮਿੱਤਰੋ, ਜਦੋਂ ਬਾਜ ਨੇ ਜੱਫਾ ਯਾਰੋ ਲਾਇਆ।
ਆਸ਼ੂ ਪੰਜ ਗਰਾਈ ਵੱਲੋਂ ਬਾਜ ਦੇ ਜੱਫੇ ਦਾ 1000 ਰੁਪਿਆ। ਲੈ ਵੀ ਬਾਜ, ਪੈਸੇ ਫੜ ਲਈ ਬਈ ਨਾਲ ਦੀ ਨਾਲ।
ਲਓ ਭਾਦੜੇ ਵਾਲਾ ਸੋਨੀ, ਪਰ ਵੇਖਾਂਗੇ ਬਾਈ ਜੇ ਆਹ ਮੈਚ ਦਾ ਹੁਣ ਤੱਕ ਵਾਕਿਆ ਹੀ ਨਜ਼ਾਰਾ ਆਇਆ, ਤਾੜੀ ਦੋਨਾਂ ਦੀ ਮਾਰੀ ਮਾਰ ਦਿਓ। ਹੁਣ ਤੱਕ ਕਹਿੰਦੇ ਆਹ ਮੈਚ ਦਾ ਐਨ ਪਟਾਕੇ ਪੈ ਰਹੇ ਆ। ਭਾਦੜੇ ਵਾਲੇ ਦੀ ਰੇਡ ਪੈਂਦੀ ਹੋਈ ਆ। ਆਹ ਜੋਗੇ ਵਾਲੀਆ ਹੱਦਾਂ ਸਰਹੱਦਾਂ ਲੰਘ ਗਿਆ, ਜੋਗੇ ਵਾਲੀਆ ਤੇ ਹੱਦਾਂ ਸਰਹੱਦਾਂ ਹੀ ਲੰਘ ਗਿਆ। ਆਹ ਮਾਨਸੇ ਵਾਲਾ ਆ ਗਿਆ ਵਾਪਸ, ਅਗਲੀ ਰੇਡ ਪੈਂਦੀ ਹੋਈ ਹੈ।
ਗਗਨ ਬਰਾੜ ਵੱਲੋਂ ਬਾਜ ਦੇ ਲਈ 1000 ਰੁਪਿਆ ਪਹੁੰਚ ਗਿਆ। 500 ਰੁਪਿਆ ਗੀਤੇ ਬਰਾੜ ਵੱਲੋਂ। ਲਓ ਤੂੰ ਬਾਜ ਦੇ ਲਈ ਆ ਗਿਆ। ਲਓ ਤੂਤਾਂ ਵਾਲਾ ਪ੍ਰੀਤ, ਜੱਗੂ ਛੇੜ ਲਿਆ ਜੱਗੂ, ਪਰ ਨੰਬਰ ਕਹਿੰਦੇ ਰੇਡਰ ਦਾ। ਉਹ ਪੰਜ ਗਰਾਈ ਵਾਲੇ, ਆਉਂਦਾ ਸਵਾਦ ਇੱਕ ਵਾਰੀ। ਆ ਇੱਥੇ ਰੱਖ ਬਾਜ, ਆ ਮਾਇਆ ਦੇ ਗੱਫੇ ਫੜ ਲਈ ਵੀ ਤੇਰੇ ਆ ਨੌਜਵਾਨਾਂ। ਮਨਦੀਪ, ਲੈ ਕੇ ਜਾ ਮੁੰਡੇ ਦੇ ਪੈਸੇ। ਬਹੁਤ ਬਹੁਤ ਧੰਨਵਾਦ। ਦਿਲਬਾਗ, ਕਰਦੇ ਗੱਲ।
ਲਓ ਅਗਲੀ ਕਬੱਡੀ, ਅਗਲੀ ਕਬੱਡੀ, ਅਗਲੀ ਕਬੱਡੀ ਆਹ ਪੈ ਗਈ ਹੈ, ਅਗਲੀ ਰੇਡ ਪੈ ਗਈ ਹੈ। ਆਹ ਮੇਲਾ ਪੰਜ ਗਰਾਈ ਦਾ ਚੱਲਦਾ ਏ, ਮੇਲਾ ਪੰਜ ਗਰਾਈ ਦਾ ਚੱਲਦਾ ਏ। ਜੋਗੇ ਵਾਲੀਏ ਵੀ ਤਿਆਰ ਬਰ ਤਿਆਰ ਹੈ। ਆਹ ਰੇਡ ਬਾਪਰੀਏ ਦੀ ਪੈਂਦੀ ਹੋਈ, ਮੇਲਾ ਪੰਜ ਗਰਾਈ ਦਾ, ਪੈ ਗਈ ਰੇਡ। ਆਹ ਵੇਖਾਂਗੇ ਸਿਰੇ ਦੀ ਖੇਡ ਖੇਡੀ ਜਾ ਰਹੀ ਹੈ ਉਧਰਲੇ ਪਾਸੇ। ਆ ਜੀ ਓਏ ਕੀਪਿਆ, ਜੀ, ਜੀ ਓਏ ਕੀਪਿਆ, ਜੇ ਤੇ ਦੋਨੋਂ ਪਾਸੇ ਦੇ ਜਾਫੀਆਂ ਨੇ ਵਾਕਈ ਰੇਡਰਾਂ ਦੀ ਲੰਬ ਲਵਾਤੀ ਆ। ਇੱਕ ਤਾੜੀ ਜ਼ੋਰਦਾਰ ਜਾਫੀਆਂ ਦੇ ਨਾਂ ਤੇ ਵੱਜਣੀ ਚਾਹੀਦੀ ਹੈ।
ਜੱਗੂ, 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 ਦੁਨੀਆ ਚਾਹੁੰਦੀ ਹੈ ਜੱਗੂ ਲੱਗੂ। ਇੱਕ ਪਾਸੇ ਪ੍ਰੀਤ, ਇਹ ਕਹਿੰਦੇ ਪ੍ਰੀਤ ਤੂਤਾਂ ਵਾਲੇ ਦੀ ਕਬੱਡੀ ਤੇ ਦੁਨੀਆ ਚਾਹੁੰਦੀ ਆ, ਦੁਨੀਆ ਚਾਹੁੰਦੀ ਆ। ਓ ਜੱਗੂ, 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 ਜੱਗੂ ਤੇ ਪ੍ਰੀਤ, ਪ੍ਰੀਤ ਤੇ ਜੱਗੂ, ਜੱਗੂ ਤੇ ਪ੍ਰੀਤ, ਪ੍ਰੀਤ ਤੇ ਜੱਗੂ, ਜੱਗੂ ਤੇ ਪ੍ਰੀਤ, ਜੱਗੂ ਹੱਕ ਵਾਲੀਆ, ਪ੍ਰੀਤ ਤੂਤ। ਏ ਬੱਲੇ, ਬੱਲੇ, ਬੱਲੇ। ਜੱਗੂ, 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 ਜੱਗੂ।
Rambo, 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 ਰੈਂਬੋ ਆਇਆ ਹੋਇਆ। ਆਓ ਮੁੰਡਿਆਂ ਦੇ ਸੋਹਣਿਆ ਸੁਨੱਖਿਆ, ਆ ਲੋਕਾਂ ਨੇ ਨਾਂ ਤੇਰਾ ਰੱਖਿਆ।
ਰੈਂਬੋ, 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 ਰੈਂਬੋ।
ਮਣੀ ਗਿੱਲ ਵੱਲੋਂ 1000 ਪੁੱਜਦਾ ਹੋ ਗਿਆ। ਮਣੀ ਗਿੱਲ ਦੇ ਵੱਲੋਂ 1000। ਅੱਜ ਦੁਨੀਆ ਨੂੰ ਪਤਾ ਲੱਗਦਾ ਵੀ ਪੰਜ ਗਰਾਈਂ ਦੇ ਵਿੱਚ ਰੈਂਬੋ ਆਇਆ ਹੋਇਆ ਹੈ।
ਸ਼ੇਰਾ ਕੈਨੇਡਾ ਸਿਵੀਆਂ ਤੇ ਪਵਨ ਸਿਵੀਆਂ ਕੈਨੇਡਾ ਵੱਲੋਂ 5000 ਹੋਰ ਆ ਗਿਆ। ਲੈ ਵੀ ਬਾਈ, ਆ 5000 ਜੱਗੂ ਦਾ ਹੋਰ ਫੜ ਲੈ। ਸੋਨੀ ਭਾਦੜੇ ਵਾਲਾ ਆ ਗਿਆ ਬਈ, ਦਿਲਬਾਗ ਕਰਦੇ ਗੱਲ।
ਲਓ ਅਗਲੀ ਰੇਡ ਸੋਨੀ, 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 ਸੋਨੀ ਭਾਦੜੇ ਵਾਲਾ। ਹਾਂ, ਕਬੱਡੀ ਪਾਉਂਦਾ ਹੋਇਆ ਮੁੰਡਾ ਕਹਿੰਦੇ ਮਾਲਵੇ ਵਾਲਾ, ਪਰ ਵੇਖੋ ਗਗਨ ਦਾ ਵੀਰ, ਇੱਕ ਪਾਸੇ ਸੋਨਾ, ਪਰ ਭਾਦੜੇ ਵਾਲਾ ਆਉ ਜਾਂਦਾ, ਆਉ ਜਾਂਦਾ, ਆਉ ਜਾਂਦਾ, ਆਉ ਜਾਂਦਾ ਤੇ ਮੈਚ ਸਮਾਪਤ ਹੋ ਗਿਆ।
ਉਹ ਪੰਜ ਗਰਾਈਂ ਵਾਲਾ ਆਇਆ ਸਵਾਦ।
ਇੱਕ ਮੇਰੀ ਬੇਨਤੀ ਆ, ਇੱਕ ਬੇਨਤੀ ਆ ਸੰਗਤ ਨੂੰ। ਲੈ ਵੀ ਜੱਗੂ, ਇੱਕੋ ਮਿੰਟ ਵੀਰੇ।